ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Vaid Gurpreet Sandhu Firozpur ਤੋਂ। ਲਓ ਜੀ, ਜਲਦੀ ਜਲਦੀ ਆਪਾਂ ਅੱਜ ਇੱਕ ਨਵਾਂ ਨੁਸਖਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਨੁਸਖਾ ਸਾਂਝਾ ਕਰਨ ਤੋਂ ਪਹਿਲਾਂ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਮੇਰੇ ਇਸ YouTube channel Vaid Gurpreet Sandhu Firozpur, ਯਾਨੀ ਕਿ Vaid Gurpreet Sandhu F Z R, ਇਹਨੂੰ ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਕਮੈਂਟ ਜ਼ਰੂਰ ਕਰਿਆ ਕਰੋ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਚਲੋ ਫਿਰ ਘੰਟੀ ਵਾਲਾ ਬਟਨ ਵੀ ਦਬਾ ਦਿਓ, ਲਾਈਕ ਤੇ ਸ਼ੇਅਰ ਵਾਲੀ ਤੁਸੀਂ ਮੇਲ ਦਿਓ। ਅੱਜ ਇੱਕ ਬਹੁਤ ਹੀ ਘੈਂਟ ਨੁਸਖਾ ਤੁਹਾਨੂੰ ਦੱਸਣ ਲੱਗੇ ਆ। ਮੇਰੇ ਬਹੁਤ ਸਾਰੇ ਵੀਰ ਜਿਹੜੇ ਮੇਰੇ ਕੋਲੇ ਮੇਰੇ ਕਲੀਨਿਕ ਤੇ ਆਉਂਦੇ ਆ ਜਾਂ ਮੈਨੂੰ ਫੋਨ ਕਰਦੇ ਆ, ਕਈ ਮੇਰੇ ਯਾਰ ਦੋਸਤ ਕਹਿ ਦਿੰਦੇ ਆ ਕਿ ਸਾਨੂੰ ਕੁਝ ਇਹੋ ਜਿਹਾ ਨੁਸਖਾ ਦੱਸ ਜਿੰਦੇ ਨਾਲ ਸ਼ਰਾਬ ਜਿਹੜੀ ਵਧੀਆ ਨਿਕਲੇ, ਯਾਨੀ ਕਿ ਸ਼ਰਾਬ ਕੱਢਣ ਵਾਲਾ ਨੁਸਖਾ ਜਾਂ ਸ਼ਰਾਬ 'ਚ ਪਾਉਣ ਵਾਲਾ ਸਮਾਨ, ਉਸ ਸ਼ਰਾਬ ਦੇ ਵਿੱਚ ਜਿਹੜੀ ਦੇਸੀ ਕਹਿ ਦਿੰਦੇ ਆਪਾਂ ਰੂੜੀ ਮਾਰਕਾ, ਉਹਦਾ ਨੁਸਖਾ। ਬਹੁਤ ਸਾਰੀਆਂ ਦਵਾਈਆਂ, ਬਹੁਤ ਸਾਰੇ ਪਿਤਾ ਪੁਰਖੀ ਨੁਸਖੇ ਜਿਹੜੇ ਸ਼ਰਾਬ 'ਚ ਪੈਂਦੇ ਆ। ਸਾਰੀ ਦੁਨੀਆ ਸ਼ਰਾਬ ਕੱਢਦੀ ਆ, ਖਾਸ ਕਰਕੇ ਪੰਜਾਬੀ ਕੱਢਦੇ ਆ। ਸਰਦੀਆਂ ਦੇ ਵਿੱਚ ਗਰਮ ਸ਼ਰਾਬ ਕੱਢੀ ਜਾਂਦੀ ਆ, ਗਰਮੀਆਂ ਦੇ ਵਿੱਚ ਠੰਡੀ ਸ਼ਰਾਬ ਕੱਢੀ ਜਾਂਦੀ ਆ। ਸਾਡੇ ਬਹੁਤ ਸਾਰੇ ਮਿੱਤਰ ਆ ਮੇਰੇ ਜਿਹੜੇ ਵੱਖ-ਵੱਖ ਤਰ੍ਹਾਂ ਦੀ ਜੰਮੂਆਂ ਵਾਲੀ, ਅਨਾਰਾਂ ਵਾਲੀ, ਸੰਤਰੇ ਵਾਲੀ ਦਾਰੂ ਕੱਢਦੇ ਆ। ਅੱਜ ਜਿਹੜੀ ਦਾਰੂ ਕੱਢਣ ਦਾ ਤਰੀਕਾ ਮੈਂ ਤੁਹਾਨੂੰ ਦੱਸਣ ਲੱਗਾ ਉਹ ਆ ਸਿੰਪਲ ਸਾਦਾ। ਇਸ ਨੁਸਖੇ ਦੇ ਨਾਲ ਇੱਕ ਤਾਂ ਸ਼ਰਾਬ ਦੇ ਵਿੱਚੋਂ ਮਹਿਕ ਨਹੀਂ ਆਏਗੀ, ਯਾਨੀ ਕਿ ਅਲਕੋਹਲ ਦਾ ਮੁਸ਼ਕ ਨਹੀਂ ਆਊਗਾ। ਦੂਸਰੇ ਨੰਬਰ ਤੇ ਦਾਰੂ ਠੰਡੀ ਆ, ਗਰਮੀਆਂ ਦੇ ਵਿੱਚ ਪੀਣ ਵਾਲੀ ਆ, ਜ਼ਾਇਕੇਦਾਰ ਤੇ ਨਜ਼ਾਰੇ ਵਾਲੀ ਸ਼ਰਾਬ ਨਿਕਲੂਗੀ। ਸੋ ਆਜੋ ਆਪਾਂ ਸ਼ੇਅਰ ਕਰੀਏ। ਤੁਸੀਂ ਇਹਨੂੰ ਮੇਰੇ ਚੈਨਲ ਨੂੰ Vaid Gurpreet Sandhu F Z R ਯਾਨੀ ਕਿ ਫਿਰੋਜ਼ਪੁਰ ਨੂੰ ਸਬਸਕ੍ਰਾਈਬ ਕਰ ਦਿਓ ਜਿਹੜੇ ਨਵੇਂ ਆਏ ਆ, ਤੇ ਸ਼ੇਅਰ ਕਰ ਦਿਓ। ਆਜੋ ਜੀ ਨੁਸਖੇ ਵੱਲ ਚੱਲਦੇ ਹਾਂ। ਦੇਖੋ, ਜਿਹੜੀ ਦਵਾਈ ਮੈਂ ਅੱਜ ਤੁਹਾਨੂੰ ਦੱਸਣ ਲੱਗਾ ਜਾਂ ਜਿਹੜੀ ਮਾਤਰਾ ਜਾਂ ਜੋ ਚੀਜ਼ ਮੈਂ ਅੱਜ ਤੁਹਾਨੂੰ ਦੱਸਾਂਗਾ, ਇਹ ਪੰਜ ਕਿੱਲੋ ਗੁੜ ਦਾ ਸਮਾਨ ਆ। ਦਸ ਕਿੱਲੋ ਗੁੜ ਲਈ ਡਬਲ ਕਰ ਦਿਓ, ਪੰਦਰਾਂ ਕਿੱਲੋ ਲਈ ਟ੍ਰਿਪਲ ਕਰ ਦਿਓ ਤੇ ਵੀਹ ਕਿੱਲੋ ਗੁੜ ਲਈ ਇਹਨੂੰ ਚਾਰ ਗੁਣਾ ਕਰ ਦਿਓ। ਮੈਂ ਪੰਜ ਕਿੱਲੋ ਗੁੜ ਦਾ ਸਮਾਨ ਦੱਸਣ ਲੱਗਾ ਤੁਹਾਨੂੰ। ਸ਼ਰਾਬ ਕੱਢਣ ਲੱਗਿਆਂ ਕੁਝ ਚੀਜ਼ਾਂ ਤਾਂ ਚੱਲਦੀ ਸ਼ਰਾਬ ਦੇ ਵਿੱਚ ਪਾਈਆਂ ਜਾਂਦੀਆਂ, ਜਦੋਂ ਸ਼ਰਾਬ ਕੱਢ ਰਹੇ ਆਪਾਂ ਉਦੋਂ ਪਾਈਆਂ ਜਾਂਦੀਆਂ। ਕੁਝ ਚੀਜ਼ਾਂ ਹੁੰਦੀਆਂ ਜਦੋਂ ਸ਼ਰਾਬ ਕੱਢ ਕੇ ਆਪਾਂ ਡਰੰਮੀ 'ਚ, ਕੈਣੀ 'ਚ ਜਾਂ ਕਿਸੇ ਭਾਂਡੇ 'ਚ ਪਾ ਲਈ, ਸ਼ਰਾਬ ਨਿਕਲ ਗਈ, ਤਾਂ ਕੁਝ ਚੀਜ਼ਾਂ ਦੀ ਪੋਟਲੀ ਬੰਨ੍ਹ ਕੇ ਉਸ ਸ਼ਰਾਬ ਦੇ ਵਿੱਚ ਸਿੱਟ ਦੇਣੀ ਚਾਹੀਦੀ ਆ, ਉਹਨੂੰ ਕਾੜਨਾ ਨਹੀਂ ਚਾਹੀਦਾ, ਕਿਉਂਕਿ ਕੁਝ ਚੀਜ਼ਾਂ ਜਿਹੜੀਆਂ ਉਬਾਲਣ ਨਾਲ ਗਰਮ ਹੋ ਜਾਂਦੀਆਂ, ਜਿਵੇਂ ਕਿ ਸੌਂਫ। ਸੌਂਫ ਨੂੰ ਤੁਸੀਂ ਕੱਚੀ ਖਾਓਗੇ, ਫੱਕ ਲਓਗੇ ਤਾਂ ਉਹ ਠੰਡੀ ਹੈ। ਆਪਾਂ ਰੋਟੀ ਖਾਣ ਤੋਂ ਬਾਅਦ ਸੌਂਫ ਚੱਬੀ ਤਾਂ ਉਹ ਸੌਂਫ ਠੰਡੀ ਹੈ, ਪਰ ਜੇ ਉਹਨੂੰ ਉਬਾਲ ਕੇ ਕਾੜ ਕੇ ਪੀਓਗੇ ਤਾਂ ਉਹ ਗਰਮ ਆ।
ਇਸੇ ਤਰ੍ਹਾਂ ਜੀਰਾ ਅਜਵਾਇਣ ਆ, ਉਹਨੂੰ ਜੇ ਤੁਸੀਂ ਸਿੱਧਾ ਖਾਓਗੇ ਤਾਂ ਉਹ ਗਰਮ ਆ, ਪਰ ਜੇ ਉਹਨੂੰ ਉਬਾਲ ਕੇ ਠੰਡਾ ਕਰਕੇ ਪੀਓਗੇ ਤਾਂ ਉਹ ਠੰਡੀ ਆ, ਉਲਟ ਆ। ਬਹੁਤ ਸਾਰੀਆਂ ਬੂਟੀਆਂ ਇਦਾਂ ਦੀਆਂ ਹੁੰਦੀਆਂ ਜਿਹੜੀਆਂ ਉਹਨੂੰ ਉਬਾਲਣ ਨਾਲ ਜਾਂ ਉਹਨੂੰ ਕੱਚਾ ਖਾਣ ਨਾਲ ਉਹਨਾਂ ਦੀ ਤਸੀਰ ਬਦਲ ਜਾਂਦੀ ਹੈ। ਸੋ ਆਜੋ ਅੱਜ ਆਪਾਂ ਨੁਕਸੇ ਵੱਲ ਨੂੰ ਚੱਲਦੇ ਹਾਂ। ਆਓ ਜੀ, ਪੰਜ ਕਿੱਲੋ ਗੁੜ ਦੇ ਵਿੱਚ ਆਪਾਂ ਸੱਕ ਪਾਵਾਂਗੇ, ਪਾਣੀ ਪਾਵਾਂਗੇ, ਉਹਨੂੰ ਸ਼ਰਾਬ ਕੱਢਣ ਦਾ ਸਾਰਿਆਂ ਨੂੰ ਪਤਾ ਕਿੱਦਾਂ ਪਾਉਣਾ। ਜਦੋਂ ਸ਼ਰਾਬ ਕੱਢਾਂਗੇ, ਜਦੋਂ ਆਪਾਂ ਡਰਮ ਜਾਂ ਕੈਣੀ ਆਪਾਂ ਚੜਾ ਦਿੰਨੇ, ਸ਼ਰਾਬ ਕੱਢਣੀ ਸ਼ੁਰੂ ਕਰਦੇ ਹਾਂ, ਉਦੋਂ ਇਹ ਸਮਾਨ ਵਿੱਚ ਪੈਣਾ। ਦੱਸ ਦਿੰਨਾ ਕਿਵੇਂ ਤੇ ਕਦੋਂ ਪਾਉਣਾ। ਸਭ ਤੋਂ ਪਹਿਲੀ ਚੀਜ਼ ਆ ਜੀ ਖਸ। ਪੰਜ ਕਿੱਲੋ ਗੁੜ ਮਗਰ ਪੰਜਾਹ ਗ੍ਰਾਮ ਖਸ ਪਾਉਣੀ ਆ, ਪੰਜਾਹ ਗ੍ਰਾਮ ਖਸ ਪਾਉਣੀ ਆ ਜੀ। ਫੁੱਲ ਗੁਲਾਬ ਪੰਜਾਹ ਗ੍ਰਾਮ ਫੁੱਲ ਗੁਲਾਬ। ਫਿਰ ਆਪਾਂ ਪਾਉਣਾ ਜੀ ਗੋਰਖ ਮੁੰਡੀ, ਪੰਜਾਹ ਗ੍ਰਾਮ ਗੋਰਖ ਮੁੰਡੀ। ਬ੍ਰਹਮੀ ਪਾਉਣੀ ਆਪਾਂ ਪੰਜਾਹ ਗ੍ਰਾਮ ਬ੍ਰਹਮੀ, ਪੰਜਾਹ ਗ੍ਰਾਮ ਮੁਲੱਠੀ, ਪੰਜਾਹ ਗ੍ਰਾਮ ਕੜੀ ਪੱਤਾ, ਪੰਜਾਹ ਗ੍ਰਾਮ ਬਾਜੀ ਖਤਾਈ, ਪੰਜਾਹ ਗ੍ਰਾਮ ਤ੍ਰਿਫਲਾ, ਪੰਜਾਹ ਗ੍ਰਾਮ ਨਿੱਕੀ ਲਾਚੀ, ਪੰਜਾਹ ਗ੍ਰਾਮ ਭਖੜਾ। ਭਖੜਾ ਠੰਡਾ ਹੁੰਦਾ, ਗੁਲਾਬ ਦੇ ਫੁੱਲ ਠੰਡੇ ਹੁੰਦੇ ਆ, ਤ੍ਰਿਫਲਾ ਠੰਡਾ ਹੁੰਦਾ ਤੇ ਕੜੀ ਪੱਤਾ ਟੇਸਟ ਜਿਹੜਾ ਚੇਂਜ ਕਰ ਦਿੰਦਾ। ਗੋਰਖ ਮੁੰਡੀ ਐਨਰਜੀ ਵਾਸਤੇ ਹੁੰਦੀ ਆ, ਬ੍ਰਹਮੀ ਦਿਮਾਗ ਵਾਸਤੇ ਤੇ ਠੰਡੀ ਹੁੰਦੀ ਆ। ਸੰਦਲ ਬੂਰਾ ਪੰਜਾਹ ਗ੍ਰਾਮ ਠੰਡਾ ਹੁੰਦਾ, ਦਿਮਾਗ ਵਾਸਤੇ ਵਧੀਆ ਹੁੰਦਾ। ਮੁਸਲੀ ਚਿੱਟੀ ਪੰਜਾਹ ਗ੍ਰਾਮ ਮੁਸਲੀ ਚਿੱਟੀ ਪਾਉਣੀ ਆ ਤੁਸੀਂ। ਪੰਜਾਹ ਗ੍ਰਾਮ ਅਰਜਨ ਛਿੱਲ। ਅਰਜਨ ਛਿੱਲ ਦਿਮਾਗ, ਦਿਲ ਦੀਆਂ ਨਾੜੀਆਂ ਵਾਸਤੇ ਸਭ ਤੋਂ ਉੱਤਮ ਚੀਜ਼ ਆ। ਜਿਹੜੇ ਮੇਰੇ ਵੀਰ ਭਰਾ ਸ਼ਰਾਬ ਪੀਂਦੇ ਆ ਪਰ ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਆ, ਤਾਂ ਉਹ ਅਰਜਨ ਛਿੱਲ ਜ਼ਰੂਰ ਪਾਉਣ। ਜਿਨ੍ਹਾਂ ਨੂੰ ਹਾਰਟ ਦੀ ਜ਼ਿਆਦਾ ਪ੍ਰੋਬਲਮ ਆ ਤਾਂ ਅਰਜਨ ਛਿੱਲ ਜਿਹੜੀ ਉਹ ਸੌ ਗ੍ਰਾਮ ਪਾ ਸਕਦੇ ਆ, ਨਹੀਂ ਤਾਂ ਅਰਜਨ ਛਿੱਲ ਜਿਹੜੀ ਪੰਜਾਹ ਗ੍ਰਾਮ ਅਰਜਨ ਛਿੱਲ ਪਾਉਣੀ ਆ। ਪੰਜਾਹ ਗ੍ਰਾਮ ਆਪਾਂ ਪਾਉਣਾ ਬੰਸਲੋਚਨ। ਇਹ ਦੋ ਤਿੰਨ ਤਰ੍ਹਾਂ ਦਾ ਆਉਂਦਾ, ਇੱਕ ਇਹ ਆਉਂਦਾ ਸਾਦਾ, ਇੱਕ ਅਸਲੀ ਆਉਂਦਾ ਬਰਾਊਨ ਕਲਰ 'ਚ ਜਿਵੇਂ ਦੀ ਮਿੱਟੀ ਹੁੰਦੀ ਆ, ਇੱਕ ਫਿਟਕਰੀ ਵਰਗਾ ਬਿਲਕੁਲ ਛੋਟੇ ਛੋਟੇ ਖੰਡ ਵਰਗੇ ਦਾਣੇ ਹੁੰਦੇ ਆ। ਸੋ ਬੰਸਲੋਚਨ ਪੰਜਾਹ ਗ੍ਰਾਮ, ਪੰਜਾਹ ਗ੍ਰਾਮ ਉਨਾਬ, ਪੰਜਾਹ ਗ੍ਰਾਮ ਉਨਾਬ ਤੇ ਪੰਜਾਹ ਗ੍ਰਾਮ ਨੀਲੋਫਰ ਦੇ ਫੁੱਲ। ਇਹ ਸਾਰਾ ਸਮਾਨ ਸੀ। ਦੁਬਾਰਾ ਦੱਸ ਦਿੰਨਾ, ਪੰਜਾਹ ਗ੍ਰਾਮ ਖਸ, ਪੰਜਾਹ ਗ੍ਰਾਮ ਗੋਰਖ ਮੁੰਡੀ, ਪੰਜਾਹ ਗ੍ਰਾਮ ਬ੍ਰਹਮੀ, ਪੰਜਾਹ ਗ੍ਰਾਮ ਨਿੱਕੀ ਲਾਚੀ, ਪੰਜਾਹ ਗ੍ਰਾਮ ਮਲੱਠੀ, ਪੰਜਾਹ ਗ੍ਰਾਮ ਕੜੀ ਪੱਤਾ, ਪੰਜਾਹ ਗ੍ਰਾਮ ਬਾਦੀ ਖਤਾਈ, ਪੰਜਾਹ ਗ੍ਰਾਮ ਮੁਸਲੀ ਚਿੱਟੀ, ਪੰਜਾਹ ਗ੍ਰਾਮ ਤ੍ਰਿਫਲਾ, ਪੰਜਾਹ ਗ੍ਰਾਮ ਬੰਸਲੋਚਨ, ਪੰਜਾਹ ਗ੍ਰਾਮ ਫੁੱਲ ਗੁਲਾਬ ਦੇ, ਪੰਜਾਹ ਗ੍ਰਾਮ ਉਨਾਬ ਦੇ ਦਾਣੇ ਤੇ ਪੰਜਾਹ ਗ੍ਰਾਮ ਨੀਲੋਫਰ ਦੇ ਫੁੱਲ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਸ਼ਰਾਬ ਜਦੋਂ ਕੱਢਣੀਆਂ ਉਦੋਂ ਪਾਉਣੀਆਂ, ਕੱਢਦੀ ਹੋਈ ਸ਼ਰਾਬ ਦੇ ਵਿੱਚ। ਪਰ ਕੁਝ ਚੀਜ਼ਾਂ ਜਿਹੜੀਆਂ ਉਹ ਸਿੱਧੀਆਂ ਨਹੀਂ ਪਾ ਦੇਣੀਆਂ, ਉਹ ਆਪਾਂ ਪੈਕਟ ਬੰਨਣਾ। ਕਿੰਦਾ ਕਿੰਦਾ ਪੈਕਟ ਬੰਨਣਾ? ਇੱਕ ਤਾਂ ਛੋਟੀ ਇਲਾਚੀ ਦਾ, ਗੁਲਾਬ ਦੇ ਫੁੱਲ, ਨੀਲੋਫਰ ਤੇ ਉਨਾਬ, ਸੰਦਲਬੂਰਾ ਤੇ ਬ੍ਰਹਮੀ। ਦੁਬਾਰਾ ਨੋਟ ਕਰ ਲਓ। ਬਾਕੀ ਦੀਆਂ ਚੀਜ਼ਾਂ ਸਾਰੀਆਂ ਇਹ ਆਪਾਂ ਸ਼ਰਾਬ ਦੇ ਡਰਮ ਦੇ ਵਿੱਚ ਹੀ ਪਾ ਦੇਣੀਆਂ ਕੱਢਣ ਵਾਸਤੇ। ਜਿਹੜੀਆਂ ਚੀਜ਼ਾਂ ਮੇਰੇ ਹੱਥ 'ਚ ਆ, ਮੈਂ ਦੁਬਾਰਾ ਦੱਸ ਦਿੰਦਾ, ਇਹ ਉਦੋਂ ਪਾਉਣੀ ਜਦੋਂ ਸ਼ਰਾਬ ਕੱਢ ਲਈ ਆਪਾਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਕੁੱਟ ਕੇ ਪਾਊਡਰ ਕਰਕੇ ਇੱਕ ਪੋਟਲੀ 'ਚ ਬੰਨ੍ਹ ਲੈਣਾ, ਕੱਪੜੇ ਦੀ ਪੋਟਲੀ, ਪੱਗ ਦਾ ਕੱਪੜਾ ਜਾਂ ਪੋਣਾ ਕੋਈ ਲੈ ਕੇ ਪੂਰੀ ਤਰ੍ਹਾਂ ਟਾਈਟ ਕਰਕੇ ਬੰਨ੍ਹ ਲੈਣਾ। ਬੰਨ੍ਹ ਕੇ ਉਸ ਦੇਸੀ ਸ਼ਰਾਬ ਦੇ ਵਿੱਚ ਸਿੱਟ ਦੇਣਾ ਘੱਟੋ ਘੱਟ ਪੰਜ ਸੱਤ ਦਿਨਾਂ ਲਈ। ਫਿਰ ਚੰਗੀ ਤਰ੍ਹਾਂ ਨਿਚੋੜ ਕੇ ਇਹ ਵੇਸਟ ਸਿੱਟ ਦੇਣਾ। ਫਿਰ ਉਹ ਸ਼ਰਾਬ ਦਾ, ਉਸ ਦਾਰੂ ਦੀ ਸਮੈਲ ਖਤਮ, ਪੀਣ ਚ ਸਵਾਦ, ਟੇਸਟ ਬਹੁਤ ਵਧੀਆ। ਬਣਾ ਕੇ ਦੇਖਿਓ ਚੀਜ਼ਾਂ। ਬ੍ਰਹਮੀ ਇਹ ਉਬਾਲਣੀ ਨਹੀਂ, ਬਣੀ ਹੋਈ ਦਾਰੂ ਦੇ ਵਿੱਚ ਪਾਉਣੀ ਆ। ਬ੍ਰਹਮੀ, ਸੰਦਲਬੂਰਾ, ਉਨਾਬ, ਨੀਲੋਫਰ ਦੇ ਫੁੱਲ, ਬ੍ਰਹਮੀ ਤੇ ਨਿੱਕੀ ਇਲਾਚੀ, ਇਹ ਚੀਜ਼ਾਂ ਜਿਹੜੀਆਂ ਇਹ ਤੁਸੀਂ ਉਬਾਲਣੀਆਂ ਨਹੀਂ ਗੀਆਂ। ਜਦੋਂ ਸ਼ਰਾਬ ਕੱਢਦੇ ਹੋ ਸ਼ਰਾਬ ਦੇ ਵਿੱਚ ਨਹੀਂ ਪਾਉਣੀਆਂ, ਇਹ ਚੀਜ਼ਾਂ ਉਦੋਂ ਪਾਉਣੀਆਂ ਜਦੋਂ ਸ਼ਰਾਬ ਕੱਢ ਲਈ। ਹਾਂ, ਠੰਡੀ ਦਾਰੂ ਬਣੂਗੀ, ਵਧੀਆ ਬਣੂਗੀ, ਗਰਮੀਆਂ 'ਚ ਪੀਣ ਲਈ ਬਣੂਗੀ। ਜਾਂਦੇ ਜਾਂਦੇ ਮੈਂ ਕਹਿ ਦਿਆਂ ਕਿ ਮੇਰੇ YouTube channel Vaid Gurpreet Sandhu F Z R ਯਾਨੀ ਕਿ ਫਿਰੋਜ਼ਪੁਰ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਸਾਰਿਆਂ ਨੂੰ ਜਾਂਦੀ ਵਾਰੀ ਫੇਰ ਸਤਿ ਸ੍ਰੀ ਅਕਾਲ। ਜ਼ਰੂਰ ਮਿਲਾਂਗੇ। ਖੁਸ਼ ਰਹੋ, ਸ਼ੁੱਧ ਖਾਓ, ਦੇਸੀ ਖਾਓ ਤੇ ਖੁਸ਼ ਰਹੋ। ਸਤਿ ਸ੍ਰੀ ਅਕਾਲ।